ਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਦੇਖੋ ਜੀ ਇੱਧਰ ਨੂੰ ਨਹੀਂ ਵੀਰੇ ਆ ਬੰਦਾ ਦੇਖੋ ਸ਼ਿਰੀ ਸਾਹਿਬ ਭਾਈ ਉਹ ਦਿਖਾ ਇਹ ਟਿੱਕੇ ਤੋਂ ਆਇਆ ਇਹ ਬੰਦਾ ਸ਼ਿਰੀ ਸਾਹਿਬ ਆ ਇਹ दारू ਪੀਤੀ ਹੋਈ ਆ ਬੰਦੇ ਦੀ ਸਕੂਟਰੀ ਖੋਲ ਸਕੂਟਰੀ ਖੋਲ ਸਕੂਟਰੀ ਖੋਲ ਸਕੂਟਰੀ ਖੋਲ ਆ ਦੇਖੋ दारू ਪੀਤੀ ਆ ਇਹ ਬੰਦੇ ਦੀ ਤੇ ਇਹ ਬੰਦਾ ਉਹ ਪਰਦੀ ਕਹਿੰਦਾ ਤੁਸੀਂ ਕੀ ਕਰ ਲੋਂਗੇ ਨਹੀਂ ਨਹੀਂ ਯਾਰ ਚੁਰਾਪਾਈ ਪਾਰੀ ਸ੍ਰੀ ਸਭ ਨੇ दारू ਕਿੱਥੇ ਆ ਆ ਡਿੱਕੀ ਖੋਲ ਮੂਹਰਲੀ ਵੀਰੇ ਦੀ ਉਹ ਬੰਦੇ ਹੁੰ ਲੈ ਗਿਆ ਆਪਣੇ ਕੰਦੇ ਨੂੰ ਸਟੋਰ ਤੇ ਜਾਣਾ ਸੀ ਉਹਦੀਆਂ ਸੀਗੀਆਂ ਜਾ ਜਾ ਸਾਨੂੰ ਕੋਈ ਉਹ ਤਾਂ ਕੋਈ ਮਤਲਬ ਜਾਓ ਹੈ ਆ ਦੇਖੋ ਤੁਸੀਂ ਆ ਦੇਖ ਲਓ ਕਿੱਡਾ ਉਹ ਆ ਨਹੀਂ ਸ਼ੂਟਿੰਗ ਆ ਜਿਸ ਤੋਂ ਆਜ ਨਾਰਾਤੀ ਸ਼ੂਟਿੰਗ ਕਰਾਉਣ ਦੱਸੋ ਜਵਾਬ ਦੇ ਬਾਈ ਜਵਾਬ ਦੱਸੋ ਗਲਤੀ ਹੈ ਕਿਤਾਬ ਤੁਸੀਂ ਦੇਖੋ ਅਮਰਤਾਰੀ ਹੋ ਕੇ ਮਰਿਆਦਾ ਹੁੰਦੀ ਹੈ ਤੁਸੀਂ ਮਰਿਆਦਾ ਭੰਗ ਕੀਤੀ ਕੀ ਕਹਿਣਾ ਚਾਹੁੰਦੇ ਤੁਸੀਂ ਮਾਫੀ ਇਹ ਸ਼ਰਾਬ ਸ਼ੋਭਾ ਦਿੰਦੀ ਹੈ ਨਹੀਂ ਸਿਰਫ ਨੰਬੀਤੀ ਕਿਉਂ ਤੇ ਤੁਸੀਂ ਕਿਉਂ ਨਾ ਤੁਹਾਡੇ ਫੜੀ ਗਈ ਹੈ ਕਿ ਇਹ ਕਿਵੇਂ ਹੋ ਗਿਆ ਅੱਗੇ ਵੀ ਪਿੰਦੇ ਤੁਸੀਂ ਨਹੀਂ ਪਹਿਲੀ ਵਾਰ ਵੀ ਸੀ ਤਿੰਨ ਦੋ ਕਿਨਾਂ ਲੋ ਬਾਈ ਮੇਰਾ ਨਾਮ ਆ ਹਰਪ੍ਰੀਤ ਸਿੰਘ ਖਾਲਸਾ ਪਿੰਡ ਕੁਲੇਵਾਲ ਜਿਵੇਂ ਕਿ ਤੁਸੀਂ ਕਹਦੇ ਕਿ ਵਿਸਤੀ ਉਮਰ ਭਾਰੀ ਸੀ 205 ਦਿਨੋਂ ਫੜਿਆ ਜੀ ਮੰਨ ਲਓ ਜੀ ਉਹ ਕਿੱਥੇ ਨਹੀਂ ਘਟਣਾ ਇਹ ਘਟਨਾ ਜੀ ਵਰਧਾਲਾ ਠੇਕੇ ਦੀ ਮੇਰਾ ਰਿਸ਼ਤੇਦਾਰਾ ਮੁੰਡਾ ਤੇ ਉਹ ਉੱਥੇ ਹੀ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅਮਰਤਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਵੀ ਉਹ ਕਹਿੰਦਾ ਵੀ ਮੇਰਾ ਕੋਈ ਪੀਵਗੜ ਲੂਗਾ ਮੈਂ ਤਾਂ ਪੀਣ ਤੋਂ ਘੋਂ ਘੋਂ ਨਾ ਮੈਨੂੰ ਕਹੜੇ ਆ ਪਰ ਅਸੀਂ 10 ਮਿੰਟ ਦੇ ਵਿੱਚ ਵੀ ਅਸੀਂ ਇੱਥੇ ਪਹੁੰਚ ਗਏ ਪਹੁੰਚ ਕੇ ਜਾ ਕੇ ਫੜਦੇ ਆ ਬੰਦਾ ਕਿੰਨੇ ਜਣੇ ਪਹੁੰਚੇ ਸੀ ਉੱਥੇ ਅਸੀਂ ਦੋ ਜਣੇ ਪਹੁੰਚਾਂ ਜੀ ਮੋਕੇ ਤੇ ਤੇ ਜਦੋਂ ਤੁਸੀਂ ਜਿਹੜਾ ਆਪਣਾ ਭਾਰੀ ਤੋਂ ਵਿਅਕਤੀ ਮਿਲੇ ਉਹਨੇ ਕਿੰਨੇ ਜਾਣੇ ਸੋ ਕੋ ਉਹਦੇ ਨਾਲ ਦੋ ਜਣੇ ਸੀ ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨਹੀਂ ਜਿਹੜੀ ਸ਼ਰਾਬ ਵੀ ਹਾਂ ਉਹਨਾਂ ਕੋਲ ਬੋਤਲਾਂ ਵੀ ਸੀ ਦੋ ਉਹਨਾਂ ਕੋਲ ਵੀ ਦੋ ਬੋਤਲਾਂ ਬਣੀਆਂ ਸੀ ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਤੀਜਾਰ ਨਹੀਂ ਇਹਨੇ ਦੋ ਬੋਤਲਾਂ ਸਕੂਟੀ ਦੀ ਡਿੱਗੀ 'ਚ ਪਾਈਆਂ ਜੋ ਤਪੀਸ਼ ਕੀਤੀ ਕੀ ਪਤਾ ਨਹੀਂ ਕਿ ਕਿਕਰ ਦਾ ਬੰਦਾ ਕੀ ਨਾਮ ਬੋਲਦਾ ਇਹ ਨਾਮ ਇਹਦਾ ਜੀ ਹੈਗਾ ਇਹ ਹਰਿਆਣੇ ਵੱਲ ਦਾ ਕਿਥੇ ਕੋਲ ਸਟੋਰ ਦੇ ਵਿੱਚ ਕੰਮ ਕਰ ਰਿਹਾ ਹੈ ਸਤਿਮ ਸਤਿਮ ਕੋਲ ਸਟੋਰ ਦੇ ਵਿੱਚ ਕੰਮ ਕਰ ਰਿਹਾ ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੋਤਾ ਲਾ ਕੇ ਬੋਲ ਰਿਹਾ ਪ੍ਰਸ਼ਾਸਨ ਵਾਲਿਆਂ ਨੇ ਆਪਣੇ ਪਰਦਾ ਲਾ ਚੌਕੀ ਵਾਲਿਆਂ ਨੇ ਤਾਂ ਨਾਮ ਐਡਰੈਸ ਲਿਖ ਲਿਆ ਜਿਵੇਂ ਕਿ ਅਮਰਤਾਦੀ ਇਹ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਤੁਸੀਂ ਕੀ ਫਿਰ ਅੱਗੇ ਇੱਕ ਉਸਤ ਹੋ ਕੇ ਕੀ ਕਰ ਦੇਗੀ ਦੇਖੋ ਜੀ ਅਸੀਂ 10-15 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅਮਰਦਾਰੀ ਮੰਦਾ ਕੋਈ ਵੀ ਸਾਨੂੰ ਗਲਤ ਖਰਚ ਕਰਦਾ ਮਿਲ ਗਿਆ ਕੋਈ ਨਸ਼ਾ ਕਰਦਾ ਮਿਲ ਗਿਆ ਸ਼ਰਾਬੀ ਨਾ ਮਿਲ ਗਿਆ ਸਿੰਘਾ ਵੱਲੋਂ ਜੋ ਕਾਰਵਾਈ ਹੋਣੀ ਉਹ ਅਲੱਗ ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ ਫਿਰ ਉਹਨਾਂ ਨੇ ਕੀ ਕਾਰਵਾਈ ਕੀਤੀ ਸਾਡੇ ਵੱਲੋਂ ਤਾਂ ਅਸੀਂ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਹਲਾਤ ਬਿਲਕੁਲ ਉਹ ਕਰਤਾ ਕੋਈ ਚਤਤ ਨਹੀਂ ਕੀਤਾ ਬੰਦੇ ਨੂੰ ਕੀ ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵਾਲੇ ਜੀ ਉਹਦਾ ਮੁਲਾਜਾ ਕਰਾ ਆਪਣੇ ਸਿਵਲ ਹਸਪਤਾਲ ਸਮਰਾਲੇ ਲੈ ਕੇ ਆਏ ਨੇ ਜੀ ਤੇ ਹੁਣ ਇਸ ਟਾਈਮ ਉਹਦਾ ਮੁਲਾਜਾ ਹੋ ਰਿਹਾ ਕੋਈ ਪੁਲਿਸ ਪ੍ਰਸ਼ਾਸਨ ਦੀ ਗੱਲ ਹੋਈ ਆ ਉਹਨਾਂ ਨੇ ਚੀਤੀਆ ਤੁਹਾਨੂੰ ਉਹ ਸਾਡੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਸੀ ਉਹ ਕਹਿੰਦੇ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਇਹ ਤੇ ਕਰਾਂਗੇ ਕੀ ਲਾਵੇ ਹੈ ਜੇ ਅਮਰਸ਼ਕਿਆ ਹੋਇਆਗਾ ਵੀ ਇਹ ਇਹ ਕਹਿ ਰਿਹਾ ਅਮਰਸ਼ਕਿਆ ਹੋਇਆ ਪਰ ਇਹ ਇਹ ਅਮਤ ਨੂੰ ਬਦਨਾਮ ਕਰ ਰਹੇ ਨੇ ਜਾਣ ਬੁੱਝ ਕੇ ਠੇਕੇ ਦੇ ਜਾ ਕੇ ਸ਼੍ਰੀ ਸਾਹਿਬ pa ਕੇ ਬੈਠਣਾ ਉੱਥੇ ਤੇ ਸਿੱਖਾਂ ਨੂੰ ਬਦਨਾਮ ਕਰਨਾ ਅਸੀਂ ਉਹ ਬੰਦੇ ਨੂੰ ਕਿਹਾ ਵੀ ਤੈਨੂੰ ਐਡੀ ਵੱਡੀ ਲੱਤ ਲੱਗੀ ਹੋਈ ਆ ਵੀ ਤੈਨੂੰ ਸ਼ਰਮ ਨਹੀਂ ਆ ਰਹੀ ਤੂੰ ਸ਼੍ਰੀ ਸਾਹਿਬ pa ਕੇ ਤੇ ਠੇਕੇ ਦੇ ਬੈਠ ਕੇ ਖਰਾਪੀ ਰਿਹਾ ਇਹਦੇ ਨਾਲ ਪੂਰੇ ਧਰਮ ਦੀ ਸਿੱਖ ਧਰਮ ਦੀ ਪੂਰੇ ਸਿੱਖ ਧਰਮ ਨੂੰ ਲਾਜ ਲੱਗ ਰਹੀ ਹੈ ਸਾਡੀ ਕੀ ਇੱਜ਼ਤ ਰਹਿੰਦੀ ਐ ਲੋਕਾਂ ਦੇ ਸਾਹਮਣੇ ਮਦਦ ਉਹ ਮਰਿਸ਼ਕ ਹੈ ਅੰਦਾਸ ਸਹੀ ਗੱਲ ਕਹੀ ਜਾਂਦੀ ਹੈ ਸਾਡਾ ਵੀ ਤੁਸੀਂ ਇਸ ਨੂੰ ਨਹੀਂ ਕਰਦਾ ਹਾਂ ਹਾਂਜੀ ਹਾਂ ਸਾਨੂੰ ਜਦੋਂ ਪੰਜ ਪਿਆਰੇ ਸਾਨੂੰ ਇਹ ਚੀਜ਼ਾਂ ਸਾਨੂੰ ਉਹ ਵਰਜਦੇ ਨੇ ਸ਼ਰਾਬ ਦਾ ਸੇਵਨ ਸਾਡਾ ਬਜਰ ਕਰੈਟਰ ਦੇ ਵਿੱਚ ਆਉਂਦਾ ਜਿਹੜੀ ਬਜਰ ਕਰੈਟਰ ਦੇ ਸਭ ਤੋਂ ਪਹਿਲ ਸ਼ਰਾਬ ਦਾ ਆਉਂਦਾ ਮਰਨੇ ਚੀਜ਼ ਤੋਂ ਸਾਨੂੰ ਰੋਕੇ ਆ ਪਰ ਇਹ ਲੋਕ ਜਿਹੜੇ ਬਦਨਾਮ ਕਰਨੇ ਵਾਲੇ ਨੇ ਸਿੱਕ ਕੌਮ ਨੂੰ ਸਿੱਕ ਧਰਮ ਨੂੰ ਤੇ ਇਹ ਜਿਹੇ ਲੋਕਾਂ ਦੇ ਜੋਨੀ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਨਾ ਤੇ ਕੀ ਕੀ ਗੱਲ ਹੈ ਪੁਰਦੇ ਬੋਲ ਨੂੰ ਕੋਈ ਕਾਰਵਾਈ ਕੀਤੀ ਜੀ ਉਹਨਾਂ ਕਹਿੰਦੇ ਕਿ ਕਹਿਣਾ ਮੈਸੇਜ ਜੇ ਦੇ ਦੇ। ਨਹੀਂ ਸਾਡਾ ਮੈਸੇਜ ਇਹੀ ਹੈ ਵੀ ਚਲੋ ਬਿਰਧ ਸੀ ਬਜ਼ੁਰਗ ਸੀ ਬੰਦਾ ਪਰ ਸਾਨੂੰ ਕੋਈ ਅੱਗੇ ਤੋਂ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰਨੀ। ਅਸੀਂ ਆਪਣੀ ਕਾਰਵਾਈ ਕਰਕੇ ਅਸੀਂ ਫਿਰ ਪ੍ਰਸ਼ਾਸਨ ਨੂੰ ਫੜਾਵਾਂਗੇ ਬੰਦੇ ਨੂੰ। ਇਹ ਇਹਦੀ ਉਮਰ ਲੱਗਦੀ ਆ 60-65 ਸਾਲ ਤੋਂ ਉੱਪਰ ਵੱਧ ਸੀ। ਬਜ਼ੁਰਗ ਕਰਕੇ ਸੀ ਚਲੋ ਇਹਦੇ ਦਾੜੇ ਕਰਕੇ ਜਿੱਤੇ ਦਾੜੇ ਕਰਕੇ ਸੀ ਨਹੀਂ ਛੱਡੇ ਆ। ਪੁਲਿਸ ਪ੍ਰਸ਼ਾਸਨ ਦੇ ਸਪੁਰਦ ਕਰਦਾ ਬੰਦਾ। ਗਾਹਾਂ ਨੂੰ ਸਾਨੂੰ ਕੋਈ ਆਜਾ ਕੋਈ ਅੰਗਲੀ ਕਰਦਾ ਬੰਦਾ ਮਿਲ ਗਿਆ ਪਹਿਲਾਂ ਅਸੀਂ ਆਪ ਫੋਟੋਆਂ ਦੇ। ਮੋਬਾਈਲ ਤੇ ਵੀਡੀਓ ਵੀ ਬਣਾਈ ਆ ਤੁਸੀਂ। ਹਾਂਜੀ ਹਾਂ ਵੀ ਮੌਕੇ ਦੀ ਸਾਰੀ ਵੀਡੀਓ ਬਣਾਈ ਗਈ ਹੈ ਉੱਥੇ ਦੀ ਜੀ ਹਾਂ ਡਾਕਟਰ ਹਰਪ੍ਰੀਤ ਸਿੰਘ ਐਸਐਲਓ ਤੋਂ ਮਨਾਉਣਾ ਪਰ ਕੋਈ ਨਹੀਂ ਹਾਂ ਪਰ ਡਾਕਟਰ ਕਿਹਾ ਕਿ ਜੀ ਅਮਰ ਘਰ ਦੇ ਨੇ ਚਰਾਬ ਦਿੱਤੀ ਹਾਂਜੀ ਉਹ ਹਾਂ ਜੀ ਇਹ ਲੈ ਕੇ ਆਇਆ ਬਲਵਿੰਦਰ ਸਿੰਘ ਤਾਂ ਅਮਜੀਤ ਸਿੰਘ ਇਹ ਹੈਗਾ ਪਿੰਡ ਰਤਨਗੜ ਦਾ ਦਾ ਜਿਸ ਤੇ ਕੋਈ ਨਾਮ ਪਛੇਤ ਨਹੀਂ ਉੱਪਰ ਲੈ ਕੇ ਆਇਆ ਇਹ ਤੇ ਇਹ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਇਆ ਸੀ ਜਿਹਦੇ ਜਿਹੇ ਸਮੈਲ ਸੀਗੀ ਲਗਾਓ ਕਿ ਪ੍ਰੈਸ਼ਰ ਆ ਰਹੀ ਸੀ ਬਾਕੀ ਇਹ ਜਿਹੜੇ ਬਲੱਡ ਸੈਂਪਲ ਲਏ ਆ ਉਹ ਲੋਕੋਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ ਜੋ ਲਾਟਰੀ ਵਿੱਚ ਚੱਲ ਰਹੀ ਹੈ। ਸੁਖਵੰਤ ਲੰਕਾ ਪ੍ਰੋਫੈਸਰ ਆਪ ਵੀ ਦੱਸ ਰਹੇ ਕਿ ਇਹ ਗੋਲਟੀਜ਼ਰੀਆਂ ਨਹੀਂ ਆਏ ਸਮੈਲ ਆਰਸੀ ਵੀ ਉਹਦੇ ਹਿਸਾਬ ਨਾਲ ਇਹ ਸਪੀਸ ਜਿਹੜੀ ਸੀ 1 ਲੱਖ ਸੀ ਉਹ ਹਿਸਾਬ ਨਾਲ ਫਾਈਨਲ ਰਿਪੋਰਟ ਕਰਾਂਗੇ। ਹਾਂਜੀ ਇਹਦੇ ਫਾਈਨਲ ਰਿਪੋਰਟ ਬਦੋਂ ਮਿਲੂ। ਉਹ ਜਦੋਂ ਐਫਆਈਆਰ ਨੂੰ ਲਈ ਦੋਗੇ ਤਾਂ ਫਿਰ ਉਹਦੇ ਨਾਲ ਇੱਕ ਪੁਲਿਸ ਨੂੰ ਅਨੁਮਾਨ ਪਰ ਕਰਦਾਂਗੇ ਸੈਂਪਲ। ਠੀਕ ਹੈ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨਪਲੀਅਨ ਟੀਵੀ